ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਵਡਿਆਈਆਂ ਤੇਰੇ ਨਾਮ ਦੀਆਂ, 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 ਕੋਈ ਨਾਉ ਨਾ ਜਾਣੈ ਮੇਰਾ, ਵਡਿਆਈਆਂ ਤੇਰੇ ਨਾਮ ਦੀਆਂ। ਕੋਈ ਨਾਉ ਨਾ ਜਾਣੈ ਮੇਰਾ, ਵਡਿਆਈਆਂ ਤੇਰੇ ਨਾਮ ਦੀਆਂ।
ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ, ਵਡਿਆਈਆਂ ਤੇਰੇ ਨਾਮ। ਕੌਣ ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ, ਵਡਿਆਈਆਂ ਤੇਰੇ ਨਾਮ।
ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ ਨਾ ਜਾਣੈ ਮੇਰਾ ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਕੋਈ ਨਾਉ ਨ ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ। ਨਾਉ ਨ ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ, ਵਡਿਆਈਆਂ ਤੇਰੇ ਨਾਮ।
ਪਰਮ ਸਤਿਕਾਰਯੋਗ ਸਨਮਾਨਯੋਗ ਗੁਰੂ ਕੀ ਪਰਮ ਪਵਿੱਤਰ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ, ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਮਹਾਰਾਜ ਦੇ ਸਭ ਤੋਂ ਉੱਚੇ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ, ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਸਾਡੇ ਤੇ ਬਹੁਤ ਵੱਡਾ ਪਰ ਉਪਕਾਰ ਕੀਤਾ ਹੈ, ਸਾਨੂੰ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਵਡਿਆਈ ਕਰਨ ਦਾ, ਆਪਣੀ ਸਿਫਤ ਸਲਾਹ ਬਖਸ਼ਿਸ਼ ਕੀਤੀ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਧੰਨ ਗੁਰੂ ਨਾਨਕ ਸਾਹਿਬ ਦੇ ਬਚਨ ਨੇ ਸ੍ਰੀ ਜਪੁਜੀ ਸਾਹਿਬ ਜੀ ਦੇ ਵਿੱਚ, ਜਿਹਨੂੰ ਸਤਿਗੁਰੂ ਆਪਣੀ ਸਿਫਤ ਸਲਾਹ ਆਪਣੀ ਵਡਿਆਈ ਬਖਸ਼ਿਸ਼ ਕਰ ਦੇਣ, ਉਹ ਇਨਸਾਨ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਦੂਸਰੇ ਪਾਸੇ ਅਗਲੀ ਪੌੜੀ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਜੇ ਕਹਿੰਦੇ ਕੋਈ ਮੁਖ ਦੇ ਵਿੱਚੋਂ ਐਸੇ ਫਿੱਕੇ ਬਚਨ ਬੋਲਦਾ ਹੈ, ਬੋਲ ਵਿਗਾੜ ਕਰਦਾ ਹੈ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਕਹਿੰਦੇ ਉਹਨੂੰ ਪਸ਼ੂਆਂ ਦੇ ਨਿਮਿਤ ਲਿਖਿਆ ਜਾਂਦਾ ਵੀ ਇਹ ਪਸ਼ੂ ਬਿਰਤੀ ਹੈ, ਪਸ਼ੂ ਮਤ ਹੈ। ਗਾਵਾਰ ਕਹਿੰਦੇ ਨੇ ਪਸ਼ੂ ਨੂੰ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ।
ਇਸ ਕਰਕੇ ਆਓ, ਸਾਨੂੰ ਇਨਸਾਨੀ ਜਾਮਾ ਦਿੱਤਾ ਹੈ, ਸਾਨੂੰ ਮਨੁੱਖਾ ਜਨਮ ਮਿਲਿਆ ਹੈ। ਮਨੁੱਖਾ ਜਨਮ ਦਾ ਜਿਹੜਾ ਲਾਹਾ ਹੈ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ, ਪਰਮੇਸ਼ਰ ਦੀ ਵਡਿਆਈ ਕਰਨੀ, ਵਡਿਆਈ ਕਰਦਿਆਂ ਕਰਦਿਆਂ ਉਹਦੀ ਵਡਿਆਈ ਦੇ ਵਿੱਚ ਸਮਾ ਜਾਣਾ, ਅਭੇਦ ਹੋ ਜਾਣਾ, ਇਹ ਜਿਹੜਾ ਮਨੁੱਖਾ ਜਨਮ ਦਾ ਲਕਸ਼ ਹੈ, ਪ੍ਰਯੋਜਨ ਹੈ। ਔਰ ਜਦੋਂ ਮਨੁੱਖਾ ਜਨਮ ਮਿਲ ਗਿਆ, ਦੂਸਰੀ ਸੋਝੀ ਸਾਨੂੰ ਗੁਰੂ ਦੀ ਮਿਲ ਜਾਵੇ ਵੀ ਗੁਰੂ ਵਾਲੇ ਬਣਨਾ ਬੜਾ ਜ਼ਰੂਰੀ ਹੈ। ਗੁਰੂ ਵਾਲੇ ਬਣ ਕੇ ਫਿਰ ਉਸ ਕਰਤੇ ਦੀ ਸਿਫਤ ਸਲਾਹ ਦੇ ਨਾਲ ਜੁੜਨਾ। ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰ ਨਾਨਕ ਦੇਵ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜਾ ਧਰਮ ਹੈ, ਧਰਮ ਮਾਰਗ ਹੈ, ਇਹ ਪਰਮਾਤਮਾ ਦੀ ਸਿਫਤ ਸਲਾਹ ਦਾ ਮਾਰਗ ਹੈ, ਪਰਮਾਤਮਾ ਦੀ ਵਡਿਆਈ ਕਰਨ ਦਾ ਜਿਹੜਾ ਮਾਰਗ ਹੈ। ਜਿਨ੍ਹਾਂ ਨੇ ਪਰਮੇਸ਼ਰ ਦੇ ਗੁਣ ਗਾਏ, ਵਡਿਆਈ ਕੀਤੀ, ਵਡਿਆਈ ਕਰਕੇ ਉਹਨਾਂ ਨੇ ਉਸ ਨੂੰ ਬੇਅੰਤ ਬੇਅੰਤ ਕਹਿਣਾ ਸ਼ੁਰੂ ਕਰ ਦਿੱਤਾ। ਔਰ ਵਡਿਆਈ ਕਰਦਿਆਂ ਕਰਦਿਆਂ, ਸਿਫਤ ਕਰਦਿਆਂ ਕਰਦਿਆਂ ਉਹਦਾ ਰੂਪ ਹੋ ਗਿਆ, ਦੁਐ ਤੇ ਏਕ ਰੂਪ ਹੋਏ ਗਏ। ਤੇ ਇਹ ਨਹੀਂ ਕਹਿਣਾ ਵੀ ਮੈਂ ਉਸ ਦੀ ਪੂਰੀ ਵਡਿਆਈ ਕਰ ਲਈ ਜਾਂ ਮੈਂ ਉਹਦਾ ਅੰਤ ਪਾ ਲਿਆ। ਕਿਉਂ? ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨ ਰਾਏ, ਬਸੁਧਾ ਕਾਗਦ ਜੋ ਕਰੋ। ਇੱਥੇ ਬਸੁੱਧਾ ਪੜ੍ਹ ਜਾਂਦੇ ਨੇ ਪੜ੍ਹਨ ਵਾਲੇ, ਬਸੁੱਧਾ ਪਾਠ ਨਹੀਂ ਹੈ। ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਕਹਿੰਦੇ ਉਹ ਪਰਮੇਸ਼ਰ ਦੀ ਸਿਫਤ ਸਲਾਹ ਐਸੀ ਹੈ ਜਿਹਦਾ ਕਿਸੇ ਨੇ ਅੰਤ ਨਹੀਂ ਪਾਇਆ, ਕੋਈ ਪੂਰਨ ਤੌਰ ਤੇ ਲਿਖ ਨਹੀਂ ਸਕਦਾ। ਕਬੀਰ ਸਾਹਿਬ ਜੀ ਕਹਿੰਦੇ, ਭਾਵੇਂ ਸੱਤ ਸਮੁੰਦਰਾਂ ਦੀ, ਸੱਤੇ ਸਮੁੰਦਰਾਂ ਦੀ ਮੈਂ ਸਿਆਹੀ ਬਣਾ ਲਵਾਂ। ਕਬੀਰ ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨ ਰਾਏ, ਜਿੰਨੀ ਬਨਸਪਤੀ ਹੈ ਮੈਂ ਇਹਦੀਆਂ ਕਲਮਾਂ ਘੜ ਲਵਾਂ। ਕਹਿੰਦੇ ਹਰ ਜਸ ਲਿਖਣ ਨਾ ਜਾਏ। ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨ ਰਾਏ। ਵਸੁਧਾ ਕਹਿੰਦੇ ਨੇ ਧਰਤੀ ਨੂੰ, ਵਸੁਧਾ ਕਹਿੰਦੇ ਨੇ ਜਿਹਨੂੰ, ਜਿਹੜਾ ਆਪਣੀ ਸੁੱਧ ਬੁੱਧ ਖੋ ਦੇਵੇ, ਜਿਹਨੂੰ ਕੋਈ ਸੁੱਧ ਬੁੱਧ ਨਾ ਰਵੇ। ਬਹੁਤ ਅਰਥ ਭਾਵ ਬਦਲ ਜਾਂਦਾ ਬਾਣੀ ਦਾ। ਵਸੁਧਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਪੜ੍ਹੀਏ ਬਾਣੀ ਸਾਨੂੰ ਕੀ ਪ੍ਰੇਰਨਾ ਦਿੰਦੀ ਹੈ। ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼।
ਜਾਂਦੇ, ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ ਤੇ।
ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ।
ਤੇਰਾ ਜਸ ਲਿਖਿਆ ਨਾ
ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ। ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ।
ਤੇਰਾ ਜਸ ਲਿਖਿਆ ਨਾ ਜਾਵੇ, ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ ਤੇ। ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ ਤੇ।
ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ। ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ। ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ। ਤੇਰਾ ਜਸ ਲਿਖਿਆ ਨਾ ਜਾਵੇ, ਲੱਖਾਂ ਮਣਾ ਕਾਗਜ਼ਾਂ।
ਲੱਖਾਂ ਮਣਾ ਜੀ ਕਾਗਜ਼ਾਂ ਤੇ, ਲੱਖਾਂ ਮਣਾ ਜੀ ਕਾਗਜ਼ਾਂ ਤੇ, ਲੱਖਾਂ ਮਣਾ ਜੀ ਕਾਗਜ਼ਾਂ ਤੇ, ਲੱਖਾਂ ਮਣਾ ਜੀ
ਲੱਖਾਂ ਮਣਾ ਜੀ ਕਾਗਜ਼ਾਂ ਤੇ।
ਤੇਰਾ ਜਸ ਲਿਖਿਆ ਨਾ, ਲਿਖਿਆ ਨਾ ਕੀ ਜਾਵੇ, ਜਥਾ ਬੜਾ ਕਾਗ ਜਾਵੇ। ਤੇਰਾ ਜਸ ਲਿਖਿਆ ਨਾ ਜਾਵੇ, ਜਥਾ ਬੜਾ ਕਾਗ ਜਾਵੇ। ਜਸ ਲਿਖਿਆ ਨਾ ਕਾਗ ਜਾਵੇ, ਤੇਰਾ ਜਸ ਲਿਖਿਆ ਨਾ ਜਾਵੇ। ਕਾਗਦ ਦੀਵਾ ਮਤ ਕਰੋ, ਕਲਮ ਕਰੋ ਮਨ ਲਾਏ, ਵਸਦਾ ਕਾਗਦ ਜਿਉ ਕਰੋ, ਹਰ ਜਸ ਲਿਖ ਨਾ। ਇਹ ਨਹੀਂ ਕਹਿਣਾ ਵੀ ਮੈਂ ਬਹੁਤ ਵਡਿਆਈ ਕਰ ਲਈ, ਮੈਂ ਵਡਿਆਈ ਕਰਕੇ ਪਰਮੇਸ਼ਰ ਦੇ ਅੰਕ ਨੂੰ ਪਾ ਲਿਆ। ਬਸ ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੀ। ਬਸ ਰੰਗੇ ਗਏ, ਰਤੇ ਗਏ ਉਹਦੇ ਰੰਗ ਦੇ ਵਿੱਚ, ਦੋ ਤੋਂ ਇੱਕ ਹੋ ਗਏ। ਜਦੋਂ ਵਡਿਆਈ ਉਹਦੀ, ਪਰਮੇਸ਼ਰ ਦੀ ਵਡਿਆਈ ਮਿਲ ਜਾਵੇ, ਰੱਬ ਦੇ ਘਰ ਦੀ ਸਿਫਤ ਸਲਾਹ ਮਿਲ ਜਾਵੇ, ਇਹ ਸਮਝਣਾ ਵੀ ਮੇਰੇ ਵੱਡੇ ਭਾਗ ਨੇ, ਮੈਨੂੰ ਪਰਮਾਤਮਾ ਨੇ ਆਪਣੇ ਨਾਲ ਜੋੜ ਲਿਆ, ਮੈਨੂੰ ਆਪਣੇ ਕੋਲ ਬੁਲਾ ਲਿਆ ਪਰਮੇਸ਼ਰ ਨੇ, ਪਰਮਾਤਮਾ ਨੇ। ਤੋ ਸਾਰਿਆਂ ਨਾਲੋਂ ਵੱਡਾ ਲਾਹਾ ਹੈ ਮਨੁੱਖਾ ਜਨਮ ਦਾ। ਸਾਰਤ ਬਾਵਲੀ ਦਾ ਕਰਤਾ ਲਿਖਦਾ, ਨਿਦਰਾ ਭੋਜਨ ਭੋਗ ਭੈ, ਇਹ ਪਸ਼ੁ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ਼ੂ ਜਾਨ। ਇਹ ਗਿਆਨ ਹੈ ਮਨੁੱਖਾ ਜਨਮ ਦਾ, ਵੀ ਉਹਦੀ ਵਡਿਆਈ ਕਰਨੀ। ਇਹ ਗ੍ਰੰਥਾਂ ਦੇ ਜਿਹੜੇ ਵੇਦਾਂ ਦੇ ਵਕਤੇ ਨੇ, ਗ੍ਰੰਥਾਂ ਦੇ ਵਕਤੇ ਨੇ, ਉਹਨਾਂ ਨੇ ਪਹਿਲਾਂ ਤੱਤ ਕੱਢਿਆ ਇਸ ਚੀਜ਼ ਦਾ। ਐਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕੋ ਵੇਤੈ। ਚੁੱਚ ਗਿਆਨੀ ਬੜੇ ਮਿਲ ਜਾਣਗੇ, ਜ਼ੁਬਾਨ ਦੇ ਗਿਆਨੀ ਬੜੇ ਮਿਲ ਜਾਣਗੇ, ਜਿਹੜੇ ਤੁਹਾਨੂੰ ਭਰਮਾ ਲੈਂਦੇ ਨੇ ਆਪਣੀ ਬਾਣੀ ਦੇ ਨਾਲ, ਖੰਡਨ ਮੰਡਨ ਕਰਕੇ ਤੁਹਾਨੂੰ ਭਰਮਾ ਵੀ ਲੈਂਦੇ ਨੇ। ਪਰ ਕਹਿੰਦੇ ਐਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕੋ ਵੇਤੈ। ਜਿਹੜੇ ਤਤ ਗਿਆਨ ਦੀ ਵਰਖਾ ਕਰਦੇ ਨੇ, ਜਿਹੜੇ ਤਤ ਗਿਆਨ ਨਾਲ ਜੋੜਦੇ ਨੇ। ਤਤ ਗਿਆਨ ਕੀ ਹੈ? ਪਰਮੇਸ਼ਰ ਦੀ ਵਡਿਆਈ ਕਰਨੀ। ਉਹਦੀ ਵਡਿਆਈ ਕਰਦਿਆਂ ਕਰਦਿਆਂ ਉਹਦਾ ਰੂਪ ਹੋ ਜਾਣਾ, ਉਹਦੇ ਵਿੱਚ ਸਮਾ ਜਾਣਾ। ਸਿਫਤੀ ਗੰਢ ਪਵੈ ਦਰਬਾਰ। ਪ੍ਰਭੂ ਦੀ ਸਿਫਤ ਸਲਾਹ ਕਰਨ ਦੇ ਨਾਲ ਉਹਦੇ ਦਰਬਾਰ ਦੇ ਨਾਲ ਸਾਡੀ ਪ੍ਰੀਤ ਬਣ ਜਾਂਦੀ ਹੈ, ਗੰਢ ਬਣ ਜਾਂਦੀ ਹੈ, ਰਿਸ਼ਤਾ ਨਾਤਾ ਬਣ ਜਾਂਦਾ। ਸਾਧ ਸੰਗਤ ਜੀ, ਇਸੇ ਕਰਕੇ ਸਾਰੰਗ ਪਾਵਨੀ ਦਾ ਕਰਤਾ ਕਹਿੰਦਾ ਨਿਦਰਾ, ਸੌ ਵੀ ਸਾਰੇ ਹੀ ਲੈਂਦੇ ਆਪਾਂ, ਸਾਰੇ ਹੀ ਸੌਂਦੇ ਆ, ਕੋਈ 6 ਘੰਟੇ, ਕੋਈ 8 ਘੰਟੇ, ਕੋਈ 12 ਘੰਟੇ। ਭੋਜਨ ਵੀ ਆਪਾਂ ਸਾਰੇ ਹੀ ਛਕਦੇ ਆ। ਨਿਦਰਾ, ਭੋਜਨ, ਭੋਗ, ਭੋਗ ਜੂਨੀ ਵੀ ਸਾਰੇ ਹੀ ਭੋਗਦੇ ਆ। ਭੈ, ਸਾਰੇ ਡਰ ਦੇ ਵਿੱਚ ਵੀ ਵਸਦੇ ਆ। ਨਿਦਰਾ, ਭੋਜਨ, ਭੋਗ, ਭੈ, ਇਹ ਪਸ਼ੂ ਪੁਰਖ ਸਮਾਨ। ਕਹਿੰਦੇ ਪਸ਼ੂਆਂ ਵਾਲੀ, ਪਸ਼ੂ ਵੀ ਇਹ ਕੁਝ ਕਰਦੇ ਨੇ। ਜਿਹੜਾ ਗਿਣਿਆ ਨਾ, ਇਹ ਜਿਹੜੀਆਂ ਚਾਰ ਚੀਜ਼ਾਂ ਗਿਣੀਆਂ, ਇਹਦੇ ਵਿੱਚ ਪਸ਼ੂ ਵੀ ਜਿਉਂਦੇ ਨੇ, ਪਸ਼ੂ ਵੀ ਇਹਨਾਂ ਭੋਗਾਂ ਨੂੰ ਭੋਗਦੇ ਨੇ। ਪਰ ਕਹਿੰਦੇ ਤੇਰੇ ਮਨੁੱਖਾ ਜਨਮ ਦੇ ਵਿੱਚ ਇੱਕ ਵਾਧਾ ਹੈ, ਮਨੁੱਖਾ ਜਨਮ ਦੀ ਇੱਕ ਵਡਿਆਈ ਹੈ। ਨਰਨ ਗਿਆਨ ਨਿਜ ਅਧਿਕ ਦਾ, ਗਿਆਨ ਬਿਨਾ ਪਛ ਜਾਨ। ਕਹਿੰਦੇ ਗਿਆਨ ਦਾ ਵਾਧਾ ਹੈ ਮਨੁੱਖਾ ਜਨਮ ਦੇ ਵਿੱਚ। ਇਸੇ ਕਰਕੇ ਜਿਹੜਾ ਪ੍ਰਭੂ ਦੀ ਸਿਫਤ ਸਲਾਹ ਦੇ ਨਾਲ ਜੁੜ ਜਾਂਦਾ ਹੈ, ਪ੍ਰਭੂ ਦੀ ਵਡਿਆਈ ਦੇ ਨਾਲ ਜਿਹੜਾ ਜੁੜ ਜਾਂਦਾ ਹੈ, ਉਹ ਪ੍ਰਭੂ ਨੂੰ ਪਾ ਲੈਂਦਾ। ਉਹ ਪ੍ਰਭੂ ਦੇ ਜਿਹਨੂੰ ਦਰਸ਼ਨਾਂ ਦੀ ਭੁੱਖ ਜਾਗਦੀ ਹੈ ਨਾ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਫਿਰ ਗੁਰੂ ਦੀ ਵਡਿਆਈ ਰਾਹੀਂ ਸਾਨੂੰ ਪ੍ਰਮਾਤਮਾ ਦੇ ਦਰਸ਼ਨ ਹੁੰਦੇ ਨੇ। ਜਦੋਂ ਵਡਿਆਈ ਕਰਦੇ ਆ ਨਾ, ਕਈ ਕਹਿੰਦੇ ਇੰਨਾ ਸਮਾਂ ਲੰਘ ਗਿਆ, ਸਾਨੂੰ ਹਲੇ ਤੱਕ ਦਰਸ਼ਨ ਹੀ ਨਹੀਂ ਹੋਏ। ਉਹ ਭਲਿਓ, ਆ ਜਿਹੜੀਆਂ ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਦਰਸ਼ਨ ਹੀ ਨੇ। ਪੜ੍ਹੋਗੇ ਤਾਂ ਦਰਸ਼ਨ ਹੋਣਗੇ, ਕੱਲਾ ਮੱਥਾ ਟੇਕਣ ਨਾਲ ਦਰਸ਼ਨ ਨਹੀਂ ਹੁੰਦੇ। ਇੱਕ ਵਾਰ ਕਹਿੰਦੇ ਨਾਰਦ ਜੀ ਭਗਵਾਨ ਨੂੰ ਮਿਲਣ ਜਾ ਰਹੇ ਸਨ। ਨਾਰਦ ਜੀ ਭਗਵਾਨ ਨੂੰ ਮਿਲਣ ਜਾ ਰਹੇ ਸਨ। ਰਸਤੇ ਵਿੱਚ ਇੱਕ ਤਪਸਵੀ ਟੱਕਰਿਆ, ਤਪੱਸਿਆ ਕਰ ਰਿਹਾ ਰਿਸ਼ੀ ਕੋਈ। ਉਹਨੂੰ ਪੁੱਛਿਆ ਵੀ ਮੈਂ ਭਗਵਾਨ ਨੂੰ ਮਿਲਣ ਚੱਲਿਆ, ਕੋਈ ਤਾਂ ਸਵਾਲ ਪੁੱਛਣਾ ਹੋਵੇ, ਕੋਈ ਤੇਰਾ ਸੁਨੇਹਾ ਹੋਵੇ। ਕਹਿੰਦੇ ਭਗਵਾਨ ਨੂੰ ਪੁੱਛਿਓ ਵੀ ਮੈਨੂੰ ਭਗਵਾਨ ਦੇ ਦਰਸ਼ਨ ਕਦ ਹੋਣਗੇ। ਉਹ ਕਹਿੰਦੇ ਨੇ ਵੀ ਜ਼ਰੂਰ ਪੁੱਛਾਂਗੇ। ਥੋੜਾ ਹੋਰ ਅੱਗੇ ਗਿਆ, ਇੱਕ ਦਰਖਤ ਦੇ ਥੱਲੇ ਬੈਠਾ ਭਗਤ ਕੀਰਤਨੀਆ ਜਿਹੜਾ ਕੀਰਤਨ ਕਰ ਰਿਹਾ, ਪਰਮੇਸ਼ਰ ਦੇ ਗੁਣ ਗਾ ਰਿਹਾ। ਉਹਨੇ ਪੁੱਛਿਆ ਤਾਂ ਨਹੀਂ ਵੀ ਮੈਂ ਭਗਵਾਨ ਨੂੰ ਕੀ ਕਹਾਂ ਤੇਰੇ ਵਾਸਤੇ, ਪਰ ਨਾਰਦ ਜੀ ਨੇ ਉਹ ਭਗਤ ਕੀਰਤਨੀ ਨੂੰ ਆਪੇ ਹੀ ਕਹਿ ਦਿੱਤਾ ਵੀ ਮੈਂ ਤੇਰੇ ਬਾਰੇ ਵੀ ਪੁੱਛਾਂਗਾ ਵੀ ਭਗਵਾਨ ਦੇ ਦਰਸ਼ਨ ਤੈਨੂੰ ਕਦੋਂ ਹੋਣਗੇ। ਹੁਣ ਭਗਵਾਨ ਦੇ ਪਾਸ ਗਿਆ, ਜਾ ਕੇ ਦਰਸ਼ਨ ਮੇਲਾ ਕੀਤਾ ਔਰ ਜਦੋਂ ਵਾਪਸ ਆਇਆ ਨਾ, ਉਹ ਤਪਸਵੀ ਦੇ ਕੋਲ ਆ ਗਿਆ। ਤਪਸਵੀ ਜਿਹੜਾ ਤਪੱਸਿਆ ਕਰਦਾ ਸੀ ਨਾ, ਉਹਦੇ ਪਾਸ ਆ ਗਿਆ। ਕਹਿੰਦੇ ਮੈਂ ਗਿਆ, ਭਗਵਾਨ ਦੇ ਦਰਸ਼ਨ ਕਰਕੇ ਆਇਆ, ਤੇਰੇ ਬਾਰੇ ਮੈਂ ਪੁੱਛਿਆ ਵੀ ਉਹ ਤਪੀਸਰ ਨੂੰ ਭਗਵਾਨ ਦੇ ਦਰਸ਼ਨ ਕਦੋਂ ਹੋਣਗੇ, ਵੀ ਮੈਂ ਬੜੇ ਲੰਮੇ ਸਮੇਂ ਦਾ ਆ ਧੂੰਆਂ ਜਗਾ ਕੇ ਬੈਠਾ, ਬੜੇ ਲੰਮੇ ਸਮੇਂ ਤੋਂ ਉਹਦੀ ਤਪੱਸਿਆ ਕਰ ਰਿਹਾ।
ਪਰ ਮੈਨੂੰ ਦਰਸ਼ਨ ਨਹੀਂ ਹੋ ਰਹੇ। ਹੁਣ ਨਾਰਦ ਜੀ ਕਹਿਣ ਲੱਗੇ, ਜਿਹੜੇ ਦਰਖਤ ਦੇ ਤੂੰ ਥੱਲੇ ਬੈਠਾ ਨਾ ਰਿਸ਼ੀਵਰ, ਕਹਿੰਦੇ ਵੀ ਇਹ ਦਰਖਤ ਦੇ ਜਿੰਨੇ ਪੱਤੇ ਨੇ, ਇੰਨੇ ਜਨਮ ਤੂੰ ਤਪੱਸਿਆ ਕਰੇਗਾ, ਭਗਵਾਨ ਕਹਿੰਦੇ ਤਾਂ ਤੈਨੂੰ ਦਰਸ਼ਨ ਹੋਣਗੇ। ਹੁਣ ਉਹ ਜਿਹੜਾ ਤਪਸਵੀ ਸੀ ਨਾ, ਉਹਨੇ ਬੈਰਾਗਣ ਹੋ ਮਾਰੀ ਪਰੇ, ਕਮੰਡਲ ਹੋ ਜਿਹੜਾ ਕਮੰਡਲ ਦੇ ਵਿੱਚ ਪਾਣੀ ਸੀ ਨਾ, ਧੂਣੇ ਤੇ ਪਾ ਦਿੱਤਾ, ਅੱਗ ਬੁਝਾ ਦਿੱਤੀ ਔਰ ਆਪਣਾ ਆਸਣ ਪਰਾਂ ਮਾਰਿਆ ਚੱਕ ਕੇ, ਕ੍ਰੋਧ ਦੇ ਵਿੱਚ ਆ ਗਿਆ। ਕਹਿੰਦਾ ਬਈ ਇੰਨੇ ਜਨਮ, ਹੈਰਾਨ ਹੋ ਗਿਆ ਵੀ ਇੰਨਾ ਲੰਮਾ ਸਮਾਂ ਨਹੀਂ ਮੇਰੇ ਕੋਲੋਂ ਹੋਰ ਤਪ ਹੋਣਾ, ਮੈਥੋਂ ਨਹੀਂ ਇੰਨੀ ਵਡਿਆਈ ਹੋਣੀ, ਇੰਨਾ ਲੰਮਾ ਸਮਾਂ ਮੈਂ ਪਰਮੇਸ਼ਰ ਦੀ ਬੰਦਗੀ ਕੀਤੀ, ਵਡਿਆਈ ਕੀਤੀ, ਪਰ ਮੈਨੂੰ ਹਲੇ ਦਰਸ਼ਨ ਨਹੀਂ ਹੋਏ, ਹਲੇ ਭਗਵਾਨ ਕਹਿੰਦੇ ਹੋਰ ਇੰਨਾ ਸਮਾਂ ਲੱਗੇਗਾ। ਬਸ ਲੋਹਾ ਲਾਖਾ ਹੋਇਆ, ਉਹ ਜਿਹੜਾ ਰਿਸ਼ੀ ਸੀ ਨਾ, ਉਹ ਦੌੜ ਗਿਆ ਨਾਰਦ ਜੀ ਪਾਸੇ। ਅੱਗੇ ਜਿਹੜਾ ਭਗਤ ਕੀਰਤਨੀਆ ਬੈਠਾ ਸੀ, ਉਹਦੇ ਕੋਲੇ ਨਾਰਦ ਜੀ ਗਏ ਨੇ। ਕਹਿੰਦੇ ਭਗਤਾ, ਕਹਿੰਦੇ ਵੀ ਤੈਨੂੰ ਭਗਵਾਨ ਨੇ ਇਹ ਕਿਹਾ ਵੀ ਜਿੰਨੇ ਆ ਦਰਖਤ ਦੇ ਪੱਤੇ ਨੇ ਨਾ, ਇੰਨੇ ਜਨਮ ਤੂੰ ਭਗਤ ਕੀਰਤਨ ਕਰੇਗਾ, ਰੱਬ ਦੀ ਵਡਿਆਈ ਕਰੇਗਾ, ਤਾਂ ਕਹਿੰਦੇ ਤੈਨੂੰ ਭਗਵਾਨ ਦੇ ਦਰਸ਼ਨ ਹੋਣਗੇ। ਹੁਣ ਉਹ ਭਗਤ ਸੀ ਜਿਹੜਾ ਖਿੜਖੜਾ ਕੇ ਹੱਸਿਆ, ਕਹਿੰਦਾ ਐ ਭਗਵਾਨ ਸੱਚੇ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰਾਨਾ ਹੈ, ਤੇਰਾ ਲੱਖ ਲੱਖ ਸ਼ੁਕਰਾਨਾ ਹੈ ਜਿਹੜਾ ਤੈਂ ਮੈਨੂੰ ਇੰਨਾ ਸਮਾਂ ਵਡਿਆਈ ਕਰਨ ਨੂੰ ਦੇ ਦਿੱਤਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸਲੀ ਭਗਤ ਉਹ ਨੇ ਜਿਹੜੇ ਹਰ ਵੇਲੇ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਜਿਹੜੇ ਮੰਗਦੇ ਨੇ ਅੱਠੇ ਪਹਿਰ, ਸੱਚੇ ਪਾਤਸ਼ਾਹ ਆਪਣੀ ਭਗਤੀ ਦਾ ਦਾਨ ਦੇ ਦਿਓ ਮੈਨੂੰ ਜੇ ਕੁਝ ਦੇਣਾ, ਆਪਣੇ ਦਰ ਘਰ ਦੀ ਮੈਨੂੰ ਸਿਫਤ ਸਲਾਹ ਦੇ ਦਿਓ ਸੱਚੇ ਪਾਤਸ਼ਾਹ, ਜੇ ਮੇਰੇ ਤੇ ਕਿਰਪਾ ਹੀ ਕਰਨੀ ਹੈ। ਜਿਵੇਂ ਭਾਈ ਮਰਦਾਨਾ ਜੀ ਜਦੋਂ ਨਦੀ ਦੇ ਕਿਨਾਰੇ ਜਿੱਥੇ ਸੁਆਸ ਛੱਡੇ ਨਾ ਭਗਤ ਮਰਦਾਨਾ, ਭਾਈ ਮਰਦਾਨਾ ਜੀ ਨੇ, ਧੰਨ ਗੁਰੂ ਨਾਨਕ ਸਾਹਿਬ ਦੀ ਗੋਦ ਦੇ ਵਿੱਚ ਸਿਰ ਪਿਆ। ਹੁਣ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ, ਤੈਂ ਸਾਰੀ ਉਮਰ ਪਰਮੇਸ਼ਰ ਦੀ ਕੀਰਤੀ ਕੀਤੀ, ਪਰਮੇਸ਼ਰ ਦੀ ਸਿਫਤ ਸਲਾਹ ਦੇ ਵਿੱਚ ਤੈਂ ਸਾਡਾ ਸਾਥ ਦਿੱਤਾ, ਬੜੀ ਬੰਦਗੀ ਕੀਤੀ ਹੈ, ਮੰਗ ਕੁਝ। ਕਹਿੰਦੇ ਮਹਾਰਾਜ ਸਾਰੀ ਉਮਰ ਨਹੀਂ ਤੁਹਾਡੇ ਕੋਲੋਂ ਕੁਝ ਮੰਗਿਆ ਮੈਂ ਹੁਣ ਕੀ ਮੰਗਣਾ? ਕਹਿੰਦੇ ਨਹੀਂ, ਤੈਂ ਰੱਬ ਦੀ ਸਿਫਤ ਕੀਤੀ ਹੈ, ਕੀਰਤੀ ਕੀਤੀ ਹੈ, ਕੀਰਤਨ ਕੀਤਾ ਸਾਰੀ ਉਮਰ, ਕਲਯੁਗ ਦੀ ਜਿਹੜੀ ਸਭ ਤੋਂ ਵੱਡੀ ਭਗਤੀ ਕੀਤੀ ਹੈ, ਤੂੰ ਕਿ ਕੁਝ ਨਾ ਕੁਝ ਤਾਂ ਮੰਗ, ਜ਼ਰੂਰ ਮੰਗ ਮੈਥੋਂ। ਤੀਜਾ ਵਚਨ ਜਦੋਂ ਕੀਤਾ ਨਾ, ਕਹਿੰਦੇ ਮਹਾਰਾਜ ਹੁਣ ਮੈਂ ਉਹ ਚੀਜ਼ ਮੰਗਣ ਲੱਗਿਆ ਜਿਹੜੀ ਚੀਜ਼ ਕਿਸੇ ਕੋਲੇ ਹੈ ਨਹੀਂ। ਕਹਿੰਦੇ ਮਰਦਾਨਿਆ ਮੰਗ, ਮੈਂ ਤੇਰੇ ਤੇ ਤੁੱਠਾ, ਜੇ ਤੂੰ ਤੁੱਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ, ਇਹਾ ਪਾਈ ਮੂੰ ਦਾਤੜੀ ਨਿਤ ਹਿਰਦੈ ਰੱਖਾਂ ਸੰਭਾਲ। ਇਹ ਨੇ ਵਡਿਆਈ ਦੀਆਂ ਦਾਤਾਂ। ਸਾਡੀਆਂ ਮੰਗਾਂ ਕੁਝ ਹੋਰ ਨੇ, ਜਿਹੜੇ ਭਗਤਾਂ ਦੀਆਂ ਮੰਗਾਂ ਨੇ ਉਹ ਹੋਰ ਨੇ। ਪਰ ਜਿਹੜੇ ਭਗਤਾਂ ਨੇ ਭਗਤੀ ਕੀਤੀ ਨਾ, ਉਹਨਾਂ ਦੀ ਬਾਬਤ ਪਤਾ ਧੰਨ ਗੁਰੂ ਅਰਜਨ ਦੇਵ ਜੀ ਬਾਣੀ ਦੇ ਵਿੱਚ ਕੀ ਉਚਾਰਨ ਕਰਦੇ ਨੇ? ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਨਾ ਪੀਣਾ, ਮੁੰਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾਂ ਜੋ ਲਾਹਰੋ ਭਇਓ ਗੁਨੀ ਗਹੀਰਾ। ਉਹਨਾਂ ਦੀ ਬਾਬਤ ਪੰਜਵੇਂ ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਨੇ ਭਗਤੀ ਕੀਤੀ, ਬੰਦਗੀ ਕੀਤੀ, ਉਹਦੀ ਪਰਮੇਸ਼ਰ ਦੀ ਵਡਿਆਈ ਕੀਤੀ, ਉਹਨਾਂ ਨੂੰ ਅੱਜ ਨਮਸਕਾਰਾਂ ਹੋ ਰਹੀਆਂ ਨੇ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਜਿਨ੍ਹਾਂ ਨੇ ਧਨ ਇਕੱਠਾ ਕੀਤਾ, ਜਾਇਦਾਦਾਂ ਇਕੱਠੀਆਂ ਕੀਤੀਆਂ, ਸੋਨਾ ਚਾਂਦੀ ਇਕੱਠਾ ਕੀਤਾ, ਉਹਨਾਂ ਦਾ ਰਾਜ ਭਾਗਤ ਨਹੀਂ ਰਿਹਾ। 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬੱਤੀ। ਉਹਨਾਂ ਦੇ ਕੋਈ ਦੀਵਾ ਬੱਤੀ ਜਗਾਉਣ ਵਾਲਾ ਵੀ ਨਹੀਂ ਬਚਿਆ ਸਾਧ ਸੰਗਤ ਜੀ। ਸੋ ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਬੰਦਗੀ ਕਰਨ ਵਾਲੇ ਨੇ, ਵਡਿਆਈ ਕਰਨ ਵਾਲੇ ਨੇ, ਉਹ ਹਰ ਵੇਲੇ ਪਰਮੇਸ਼ਰ ਦੀ ਵਡਿਆਈ ਮੰਗਦੇ ਨੇ, ਉਹਦਾ ਜਸ ਮੰਗਦੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਤੇ, ਸਾਨੂੰ ਆਪਣੀ ਵਡਿਆਈ ਦੇ ਨਾਲ ਜੋੜ ਲਓ, ਆਪਣੀ ਸਿਫਤ ਸਲਾਹ ਦੇ ਨਾਲ ਜੋੜ ਲਓ। ਉਹ ਕਹਿੰਦਾ ਭਗਵਾਨ ਆਪੇ ਹੀ ਗਿਣੀ ਜਾਵੇ ਦਰਖਤ ਦੇ ਪੱਤੇ, ਮੈਨੂੰ ਉਹਨੇ ਇੰਨੇ ਜਨਮ ਦੇ ਦਿੱਤੇ ਵਡਿਆਈ ਕਰਨ ਨੂੰ, ਹੋਰ ਮੈਂ ਭਗਵਾਨ ਤੋਂ ਕੀ ਮੰਗਣਾ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਉਹ ਕਹਿੰਦੇ ਹੋਰ ਕੁਝ ਨਹੀਂ ਚਾਹੀਦਾ ਮੈਨੂੰ, ਬਸ ਇੰਨੇ ਜਨਮ ਮੈਨੂੰ ਜਿੰਨੇ ਆ ਦਰਖਤ ਦੇ ਪੱਤੇ ਨੇ, ਇੰਨੀ ਵਡਿਆਈ ਕਰਨ ਨੂੰ ਦੇ ਦਿੱਤੀ, ਇੰਨੇ ਜਨਮ ਮੈਨੂੰ ਵਡਿਆਈ ਕਰਨ ਨੂੰ ਦੇ ਦਿੱਤੇ, ਪਰਮੇਸ਼ਰ ਦੀ ਸਿਫਤ ਸਲਾਹ ਕਰਨ ਨੂੰ ਦੇ ਦਿੱਤੇ। ਇਸੇ ਕਰਕੇ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਵ। ਇਹ ਗੁਰੂ ਨਾਨਕ ਦਾ ਘਰ ਹੈ, ਇਹ ਸਿਫਤ ਸਲਾਹ ਦਾ ਘਰ ਹੈ, ਇਹ ਵਡਿਆਈ ਦਾ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਬਚਨ ਮੰਨਿਆ, ਜਿਨ੍ਹਾਂ ਨੇ ਬਚਨ ਮੰਨ ਕੇ ਕਮਾਇਆ, ਸੁਣਿਆ ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਉਹਨਾਂ ਨੂੰ ਫਿਰ ਸਤਿਗੁਰ ਦੇ ਦਰ ਘਰ ਦੇ ਦਰਸ਼ਨ ਹੋ ਗਏ। ਉਹਨਾਂ ਨੂੰ ਫਿਰ ਸੱਚਖੰਡ ਦੇ ਵਿੱਚ ਉਹਨਾਂ ਦੀ ਬਿਰਤੀ ਚਲੀ ਗਈ। ਸੱਚਖੰਡ ਵਸੈ ਨਿਰੰਕਾਰ, ਉੱਥੇ ਬਿਰਤੀ ਚਲੀ ਗਈ ਉਹਨਾਂ ਦੀ, ਸੱਚਖੰਡ ਦੇ ਵਿੱਚ ਸਮਾ ਗਏ। ਇਸ ਕਰਕੇ ਸਾਧ ਸੰਗਤ ਜੀ, ਸੋ ਆਓ, ਸਮਾਂ ਬੜਾ ਕੀਮਤੀ ਹੈ, ਕਿਸੇ ਦੀ ਲਿਹਾਜ਼ ਨਹੀਂ ਕਰਦਾ।
ਸੋ ਸਾਧ ਸੰਗਤ ਜੀ, ਮਹਾਂਪੁਰਸ਼ ਪਹੁੰਚ ਚੁੱਕੇ ਨੇ ਆਪਣੇ ਸਨਮੁਖ। ਆਪਾਂ ਸਾਰੇ ਉਹਨਾਂ ਦੀ ਮੁਬਾਰਕ ਰਸਨਾ ਤੋਂ, ਮਿੱਠੀ ਰਸਨਾ ਤੋਂ ਆਪਾਂ ਸਾਰਿਆਂ ਨੇ ਅਮੋਲਕ ਵਚਨ ਸਰਵਣ ਕਰਨੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਧੰਨਵਾਦ। ਪੰਜੇ ਦਿਨ ਸਿਫਤ ਸਲਾਹ ਕਰਦਿਆਂ ਤੋਂ, ਸੰਗਤ ਕਰਦਿਆਂ ਤੋਂ, ਬਾਣੀ ਪੜ੍ਹਦਿਆਂ ਤੋਂ, ਕੀਰਤੀ ਕਰਦਿਆਂ ਤੋਂ ਬੜੀਆਂ ਭੁੱਲਾਂ ਹੋਈਆਂ ਨੇ। ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ, ਸੰਗਤ ਤੋਂ, ਮਹਾਂਪੁਰਸ਼ਾਂ ਤੋਂ ਮਾਫੀ ਦਾ, ਖਿਮਾ ਦਾ ਜਾਚਕ ਹਾਂ। ਗੁਰੂ ਕਿਰਪਾ ਕਰੇ ਜਿਹੜਾ ਆਉਣ ਵਾਲਾ ਸਮਾਂ ਸਤਿਗੁਰੂ ਇਦੋਂ ਵੀ ਵਧੀਆ ਸੁਹਾਵਣਾ ਲਿਆਉਣ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਗੁਰੂ ਕਿਰਪਾ ਕਰੇ, ਤੁਸੀਂ ਬਖਸ਼ਣ ਯੋਗ ਹੋ, ਗੁਰੂ ਜੀ ਬਖਸ਼ਣ ਯੋਗ ਨੇ, ਮਹਾਂਪੁਰਖ ਬਖਸ਼ਣ ਯੋਗ ਨੇ। ਤਮਾਮ ਹੋਈਆਂ ਭੁੱਲਾਂ ਦੀ ਖਿਮਾ ਆਪ ਮਹਾਂਪੁਰਸ਼ਾਂ ਪਾਸੋਂ ਇਹ ਜਿਹੜਾ ਸਿਫਤ ਸਲਾਹ ਦੀ ਧੰਨ ਗੁਰੂ ਨਾਨਕ ਸਾਹਿਬ ਦੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਆਓ ਗੁਰੂ ਨਾਨਕ ਸਾਹਿਬ ਦੀ ਵਡਿਆਈ ਮਹਾਂਪੁਰਸ਼ਾਂ ਪਾਸੋਂ ਸਰਵਣ ਕਰੀਏ। ਭੁੱਲਾਂ ਦੀ ਖਿਮਾ ਗੁਰੂ ਗ੍ਰੰਥ ਸਾਹਿਬ ਜੀ, ਆਪ ਸਾਧ ਸੰਗਤ ਜੀ, ਮਹਾਂਪੁਰਸ਼ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰ ਦੇਣ। ਬੜੀਆਂ ਭੁੱਲਾਂ ਹੋ ਜਾਂਦੀਆਂ ਨੇ, ਕਿਉਂਕਿ ਮੈਂ 8 ਸਾਲ ਇਹਨਾਂ ਦੇ ਗ੍ਰੰਥ ਪੜ੍ਹ ਪੜ੍ਹ ਕੇ ਸੁਣਾਏ ਨੇ ਆਸਟ੍ਰੇਲੀਆ ਦੇ ਵਿੱਚ। ਸੋ ਇਹਨਾਂ ਦੀਆਂ ਦਾਤਾਂ ਇਹ ਵੰਡ ਰਹੇ ਨੇ, ਕਿਉਂਕਿ ਭਾਈ ਗੁਰਦਾਸ ਜੀਆਂ ਨੇ ਬਹੁਤ ਵੱਡੀ ਵਡਿਆਈ ਜਿਹੜੀ ਇਹ ਵਿੱਦਿਆ ਪੜ੍ਹਾ ਕੇ ਇਹਨਾਂ ਨੇ ਐਡੇ ਐਡੇ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਵਿੱਦਿਆ ਪੜ੍ਹਾਈ। ਸਾਰੇ ਮੁਲਕਾਂ ਦੇ ਵਿੱਚ ਇਹਨਾਂ ਦੇ ਵਿਦਿਆਰਥੀ ਅੱਜ ਨਾਮ ਦੀ ਜੈ ਜੈਕਾਰ ਕਰ ਰਹੇ ਨੇ, ਵਡਿਆਈ ਦੇ ਨਾਲ ਜੋੜ ਰਹੇ ਨੇ ਸਿੱਖ ਸੰਗਤਾਂ ਨੂੰ। ਸੋ ਸਾਡੇ ਮੰਦੇ ਭਾਗ ਨੇ, ਕਿਉਂਕਿ ਉਦੋਂ ਸਬੱਬ ਨਹੀਂ ਬਣਿਆ, ਕੋਈ ਐਸਾ ਸਮਾਂ ਨਹੀਂ ਬਣਿਆ, ਆਤਮਿਕ ਤੌਰ ਤੇ ਨਹੀਂ ਸੀ ਕੋਈ ਐਸੀ ਸਹੂਲਤ ਜਿਹੜੀ ਇਹਨਾਂ ਪਾਸੋਂ ਵਿੱਦਿਆ ਪੜ੍ਹ ਸਕਦੇ। ਪਰ ਇਹ ਇਹਨਾਂ ਦਾ ਵਡੱਪਣ ਹੈ, ਜਿੰਨਾ ਇਹਨਾਂ ਕੋਲੇ ਇਹ ਗਿਆਨ ਦਾ ਭੰਡਾਰ ਹੈ, ਵੰਡ ਰਹੇ ਨੇ। ਮੈਂ ਇੱਕ ਛੋਟਾ ਜਿਹਾ ਬਚਨ ਸੁਣਾ ਕੇ ਸਮਾਪਤੀ ਕਰਾਂ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹਨਾਂ ਮਹਾਂਪੁਰਸ਼ਾਂ ਨੂੰ ਪਤਾ ਬਈ ਪੰਡਿਤ ਪ੍ਰੇਮ ਸਿੰਘ ਜੀ, ਮੈਂ ਉਹਨਾਂ ਕੋਲੇ ਥੋੜ੍ਹਾ ਚਿਰ ਵਿੱਦਿਆ ਪੜ੍ਹੀ। ਮੈਂ ਉਹਨਾਂ ਨਾਲ ਕਥਾ ਪੜ੍ਹਿਆ ਕਰਦਾ ਸੀ ਸ਼ਾਮ ਨੂੰ। ਮਹਾਰਾਜ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਥੋੜ੍ਹੀ ਜਿਹੀ ਆਹ ਜਿਹੜੀ ਦਸਮ ਦੀ ਬਾਣੀ ਹੈ ਇਹਦੀ ਸੰਥਿਆ ਪੜ੍ਹਾ ਦਿਓ। ਬਾਬਾ ਜੀ ਰਤਨ ਸਿੰਘ ਜੀ ਕਹਿੰਦੇ, ਉਹਨਾਂ ਨੇ ਜੀ ਸਾਨੂੰ ਜਾਪ ਸਾਹਿਬ ਦੀ ਜਿਹੜੀ ਅੱਖਰ ਜਾਪ ਸਾਹਿਬ ਦੇ ਸ਼ੁਰੂ ਕਰਾ ਦਿੱਤੇ। ਸਾਧ ਸੰਗਤ ਜੀ, ਉਹਨਾਂ ਨੇ ਸਾਨੂੰ ਜਿਹੜਾ ਜਿਵੇਂ ਗੋਰਖ ਧੰਦਾ ਲਫ਼ਜ਼ ਵਰਤਦੇ ਆ ਨਾ, ਉਹਨਾਂ ਨੇ ਉਹੀ ਸਾਨੂੰ ਗੋਰਖ ਧੰਦੇ ਦੇ ਵਿੱਚ ਫਸਾ ਦਿੱਤਾ, ਸਾਡੇ ਪੱਲੇ ਕੁਝ ਨਹੀਂ ਪਾਇਆ। ਵਿਦਵਾਨ ਬਹੁਤ ਸਨ, ਕਿਉਂਕਿ ਪੰਡਤ ਦਾ ਖਿਤਾਬ ਉਹਨਾਂ ਨੂੰ ਮਿਲਿਆ ਹੋਇਆ ਸੀ। ਮੋਗੇ ਦੇ ਸਨ। ਮੈਂ ਜਦੋਂ ਮੈਨੂੰ ਨਾਲ ਲੈ ਕੇ ਗਏ ਵੀ ਆ ਜਾ ਆਪਾਂ ਗ੍ਰੰਥ ਲੈ ਕੇ ਆਉਣੇ, ਜਦੋਂ ਗ੍ਰੰਥ ਲੈਣ ਗਏ ਨਾ, ਐਡਾ ਕਮਰਾ ਗ੍ਰੰਥਾਂ ਦਾ ਭਰਿਆ ਹੋਇਆ ਮਹਾਰਾਜ ਉਹਨਾਂ ਦਾ, ਬਹੁਤ ਵੱਡਾ ਕਮਰਾ ਉਹਨਾਂ ਦਾ ਮੋਗੇ, ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਉੱਥੇ ਬਣਾਇਆ ਸੀ। ਬੜੀ ਪ੍ਰਾਪਰਟੀ, 10 ਕਰੋੜ ਦੀ ਪ੍ਰਾਪਰਟੀ ਸੀ ਉਹਨਾਂ ਕੋਲ।
ਉਹ ਸਾਧ ਸੰਗਤ ਜੀ, ਬੜਾ ਜ਼ੋਰ ਲਾਇਆ ਵੀ ਉਹਨਾਂ ਕੋਲੋਂ ਕੁਝ ਪ੍ਰਾਪਤ ਹੋ ਜਾਵੇ, ਪਰ ਉਹਨਾਂ ਨੇ ਸਾਨੂੰ ਕੋਈ ਲੜ ਸਿਰਾ ਨਹੀਂ ਫੜਾਇਆ ਵੀ ਇਹਨਾਂ ਨੂੰ ਮੈਂ ਕੋਈ, ਪਰ ਇਹਨਾਂ ਦਾ ਵਡੱਪਣ ਹੈ, ਬਹੁਤ ਵੱਡਾ ਦਾਨ ਹੈ ਵਿੱਦਿਆ ਦਾ, ਜਿਹੜੇ ਵਿਦਿਆਰਥੀਆਂ ਨੂੰ ਪੜ੍ਹਾ ਕੇ ਆ ਸਾਨੂੰ ਵਿੱਦਿਆ ਦਾ ਦਾਨ। 46 ਸਾਲ ਹੋ ਗਏ ਸਾਨੂੰ ਇਹਨਾਂ ਕੋਲੋਂ ਇਹ ਵਿੱਦਿਆ ਸਰਵਣ ਕਰਦਿਆਂ ਨੂੰ, ਰੱਬ ਦੀ ਸਿਫਤ ਸਲਾਹ ਸਰਵਣ ਕਰਦਿਆਂ ਨੂੰ। ਸੋ ਮੈਂ ਇਹੀ ਮੰਗ ਮੰਗਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਿਸ਼ ਕਰਨ ਔਰ ਤੰਦਰੁਸਤੀ ਵਾਲਾ ਜੀਵਨ ਬਖਸ਼ਿਸ਼ ਕਰਨ, ਔਰ ਆਪਣੇ ਇਹ ਵਡਿਆਈ ਦਾ ਜਿਹੜਾ ਇਹਨਾਂ ਨੇ ਗੁਰੂ ਸਾਹਿਬ ਦੀ ਵਡਿਆਈ ਦਾ ਬੀੜਾ ਚੁੱਕਿਆ ਹੋਇਆ, ਇਸੇ ਤਰ੍ਹਾਂ ਰੱਬ ਦੇ ਗੁਣ ਗਾਉਂਦੇ ਰਹਿਣ, ਆਪਣੇ ਚਰਨਾਂ ਕਮਲਾਂ ਨਾਲ ਸਤਿਗੁਰੂ ਜੋੜ ਕੇ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।